ਹਾਂਜੀ, ਚੀਮਾ ਸਾਹਿਬ, ਚੀਮਾ ਸਾਹਿਬ, ਸਰਦਾਰ ਹਰਪਾਲ ਸਿੰਘ ਚੀਮਾ।
ਮੈਂ ਬੋਲਦਾ।
ਬੈਠੋ ਜੀ।
ਸਪੀਕਰ ਸਾਹਿਬ, ਸਪੀਕਰ ਸਾਹਿਬ, ਜਿਹੜੀ ਗੱਲ, ਇੱਕ ਮਿੰਟ ਸੁਣ ਲਓ।
ਚੇਅਰ ਨੂੰ ਐਡਰੈਸ ਕੀਤਾ ਜਾਵੇ, ਚੇਅਰ ਨੂੰ ਐਡਰੈਸ ਕੀਤਾ ਜਾਵੇ।
ਸਪੀਕਰ ਸਾਹਿਬ, ਜਿਹੜੀ ਗੱਲ ਬਾਜਵਾ ਸਾਹਿਬ ਕਹਿੰਦੇ ਨੇ ਕਿ ਕੋਈ ਲੈਟਰ ਕਿਸੇ ਐਸੋਸੀਏਸ਼ਨ ਨੇ ਰੱਖਿਆਗਾ, ਤਾਂ ਉਹ ਐਸੋਸੀਏਸ਼ਨ ਕਿਉਂ ਨਹੀਂ ਵਿਜੀਲੈਂਸ ਡਿਪਾਰਟਮੈਂਟ ਕੋਲ ਜਾ ਕੇ ਆਪਣਾ ਬਿਆਨ ਦਰਜ ਕਰਾਉਂਦੀ? ਕਿਉਂਕਿ ਇੱਕ ਮਿੰਟ, ਇੱਕ ਮਿੰਟ ਬਾਜਵਾ ਸਾਹਿਬ।
ਇੱਧਰ ਚੇਅਰ ਨੂੰ ਐਡਰੈਸ ਕਰੋ।
ਬੋਲਦੇ ਰਹਿੰਦੇ ਹੋ, ਚੁੱਪ ਕਰਕੇ ਬੈਠੋ ਇੱਕ ਮਿੰਟ।
ਚੇਅਰ ਨੂੰ ਐਡਰੈਸ ਕਰੋ।
ਬੈਠੇ ਰਹਿੰਦੇ, ਬੋਲੀ ਜਾਂਦੇ ਹੋ।
ਚੇਅਰ ਨੂੰ ਐਡਰੈਸ ਕਰੋ।
ਬੋਲਦੇ ਤੁਸੀਂ ਹਰ ਗੱਲ ਤੇ ਪੰਗਾ ਲੈਂਦੇ ਹੋਗੇ। ਚੁੱਪ ਕਰਕੇ ਇੱਕ ਮਿੰਟ ਸੁਣੋ।
ਚੇਅਰ ਨੂੰ ਐਡਰੈਸ ਕਰੋ।
ਚੁੱਪ ਕਰਕੇ। ਹਰ ਗੱਲ ਤੇ ਬੋਲਦੇ।
ਚੇਅਰ ਨੂੰ, ਚੀਮਾ ਜੀ, ਚੇਅਰ ਨੂੰ ਐਡਰੈਸ ਕਰੋ।
ਤੁਸੀਂ।
ਪਲੀਜ਼ ਬੈਠੋ।
ਗੱਲ ਸੁਣਨ ਦਾ ਵਾਅਦਾ ਰੱਖੋ।
ਜੋ ਵੀ
ਵੀ ਲੁੱਕ ਦਾ ਸਕੈਮ
ਗੱਲ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕੀਤੀ ਜਾਂਦੀ ਹੈ, ਰਿਕਾਰਡ ਨਾ ਕੀਤੀ ਜਾਵੇ।
ਕਿਹੜੀਆਂ ਪਾਰਟੀਆਂ ਕਰਦੇ ਸੀਗੇ, ਇਹ ਸਾਰਾ ਪੰਜਾਬ ਜਾਣਦਾਗਾ। ਠੀਕ ਆ, ਸ਼ਾਂਤੀ ਰਹੋ, ਸ਼ਾਂਤੀ ਰੱਖੋ। ਪੰਜਾਬ ਜਾਣਦਾਗਾ। ਪਹਿਲੀ ਪਾਲਿਸੀ ਆ ਪੰਜਾਬ ਦੀ। ਤੁਹਾਡੇ ਵੇਲੇ 6000 ਸੀ, 11,000 ਕਰੋੜ ਰੁਪਇਆ ਹੋ ਗਿਆ। ਕੌਣ ਖਾਂਦਾ ਸੀਗਾ? ਤੁਸੀਂ ਖਾਂਦੇ ਸੀ ਪੈਸੇ, ਆ ਤੁਹਾਡੇ ਕੁਲੀਗ ਖਾਂਦੇ ਸੀ ਪੈਸੇ। ਬਾਜਵਾ ਸਾਹਿਬ, ਪੰਜਾਬ ਜਾਣਦਾ ਕਿ ਤੁਸੀਂ ਲੁੱਕ ਦਾ ਸਕੈਮ ਕੀਤਾ ਸੀਗਾ, ਪੰਜਾਬ ਜਾਣਦਾਗਾ। ਮੈਂ ਕਾਰਵਾਈ ਅਸੀਂ ਥੋੜੀ ਕਰਨੀ ਸੀ, ਸਰਕਾਰ ਤੁਹਾਡੀ ਆਈ ਹੈਗੀ, 15 ਸਾਲ ਪੁਰਾਣੀ ਆ, ਕਰ ਰਹੇ ਹਾਂਗੇ, ਲੱਭ ਲੈਣੇ ਆ। ਮੇਰੀ ਗੱਲ ਸੁਣੋ, ਤੁਹਾਡੀ ਜਿਹੜੀ ਐਸੋਸੀਏਸ਼ਨ ਦੀ ਗੱਲ ਕਰਦੇ ਨੇ ਇਹ, ਉਹ ਕਿਉਂ ਨਹੀਂ ਵਿਜੀਲੈਂਸ ਕੋਲੇ ਜਾ ਕੇ ਪਰਚਾ ਦਰਜ ਕਰਾਉਂਦੀ ਜੀ? ਕਿਉਂ ਨਹੀਂ ਜਾ ਕੇ ਬੋਲਦੇ ਹੋ? ਇਹ ਆਪੋਜੀਸ਼ਨ ਨੂੰ ਦਿੰਦੇ ਨੇਗੇ। ਸੋ ਇਨਵੈਸਟੀਗੇਸ਼ਨ ਜਿਹੜੀ ਆ, ਮਾਨਯੋਗ ਸਪੀਕਰ ਸਾਹਿਬ, ਇਨਵੈਸਟੀਗੇਸ਼ਨ ਜਿਹੜੀ ਆ, ਕੁਆ ਦਿਸ ਇਨਸੀਡੈਂਟ, ਉਹ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ। ਇਹਨਾਂ ਨੂੰ ਕਹੋ ਰਨਿੰਗ ਕਮੈਂਟਰੀ ਬੰਦ ਕਰਨ, ਇਹਨਾਂ ਨੂੰ ਕਹੋ ਆਪਣੀ ਰਨਿੰਗ ਕਮੈਂਟਰੀ ਬੰਦ ਕਰਨ। ਉਹਦੀ ਇਨਵੈਸਟੀਗੇਸ਼ਨ ਜਿਹੜੀ ਆ ਪੰਜਾਬ ਦੀ
ਜੋ ਵੀ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ, ਰਿਪੋਰਟ ਨਾ ਕੀਤਾ ਜਾਵੇ।
ਹੋ ਜਾਊਗਾ, ਪਤਾ ਲੱਗ ਜੂ ਕੌਣ ਕੀ ਹੈਗਾ। ਸੋ ਇਨਵੈਸਟੀਗੇਸ਼ਨ ਹੋ ਜਾਣ ਦਿਓ। ਇਹਨਾਂ ਨੂੰ ਕਹੋ ਠੰਡ ਰੱਖਣ ਇਹ। ਇਹਨਾਂ ਦੇ ਸਮੇਂ ਜੋ ਕੁਝ ਹੋਇਆ ਪੰਜਾਬ ਜਾਣਦਾਗਾ। ਤੁਹਾਡੇ ਹੀ ਬਹੁਤ ਸਾਰੇ ਕੁਲੀਗ ਜਿਹੜੇ ਜੇਲ੍ਹਾਂ ਦੀ ਹਵਾ ਖਾ ਰਹੇ ਨੇਗੇ, ਉਹਨਾਂ ਬਾਰੇ ਵੀ ਕੁਝ ਦੱਸ ਦਿਆ ਕਰੋ ਪੰਜਾਬ ਦੇ ਲੋਕਾਂ ਨੂੰ।
ਸਪੀਕਰ ਸਾਹਿਬ, ਸਪੀਕਰ ਸਾਹਿਬ, ਬਾਜਵਾ ਸਾਹਿਬ, 2 ਮਿੰਟ ਬੈਠੋ।
ਅਮਨ ਅਰੋੜਾ ਜੀ।
2 ਮਿੰਟ ਬੈਠੋ।
ਅਮਨ ਅਰੋੜਾ ਜੀ।
ਸੁਣ ਲਓ।
ਇੱਕ ਮਿੰਟ, ਅਰੋੜਾ ਜੀ, ਅਰੋੜਾ ਜੀ, ਇੱਕੋ ਮਿੰਟ। ਅੱਛਾ, ਬਾਜਵਾ ਜੀ, ਹੁਣ ਉਹਨਾਂ ਨੂੰ ਜਵਾਬ ਤਾਂ ਦੇ ਲੈਣ ਦਿਓ, ਤੁਸੀਂ ਬੈਠੋ ਆਰਾਮ ਨਾਲ। ਤੇ ਤੁਸੀਂ ਤੁਹਾਨੂੰ ਹੀ ਜਵਾਬ ਦੇਣਾ ਜੀ।
ਬੋਲੋ।